ਮਹਿੰਦਰ ਸਿੰਘ ਭੈਣੀ ਬਾਘਾ, BKU Dakaunda ਦਾ ਜ਼ਿਲ੍ਹਾ ਪ੍ਰਧਾਨ ਮਾਨਸਾ। ਅੱਜ ਅਸੀਂ ਮਾਨਸਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਖੜ੍ਹੇ ਹਾਂ, ਜਿੱਥੇ ਬਹੁਤ ਨਿੰਦਣਯੋਗ ਗੱਲ ਹੈ। ਪੰਜਾਬ ਸਰਕਾਰ ਦੀ ਜੇ ਕਹਿ ਦਈਏ ਫੂਕ ਨਿਕਲ ਚੁੱਕੀ ਹੈ। ਇੱਥੋਂ ਦੇ ਭੀਖੀ ਥਾਣੇ ਦਾ SHO ਹੈ ਜਿਹੜਾ ਗੁਰਮੇਜ ਸਿੰਘ, ਉਹਨੇ 2 ਦਿਨ 14 ਤਰੀਕ ਤੋਂ ਮੁੰਡੇ ਚੱਕੇ, ਚਾਰ ਪੰਜ ਮੁੰਡੇ, ਕਿਉਂਕਿ ਕਹਿੰਦੇ ਤੁਸੀਂ ਮੱਝਾਂ ਚੋਰੀ ਕਰਦੇ ਆ, ਤੁਹਾਡੇ ਕੋਲ ਪਿਸਤੌਲ ਹੈ। ਬੇਰਹਿਮੀ ਨਾਲ 2 ਦਿਨ ਕੁੱਟੀ ਗਏ ਆ। ਮੌਕੇ ਦੀਆਂ ਛੇ ਪਿੰਡਾਂ ਦੀਆਂ ਪੰਚਾਇਤਾਂ ਨੇ ਤੇ ਕਿਸਾਨ ਯੂਨੀਅਨ ਦੇ ਮੇਨ ਆਗੂਆਂ ਨੇ ਹਿੱਕ ਥਾਪੜੀ ਵੀ ਇਹਨਾਂ ਤੇ ਕੋਈ ਪਰਚਾ ਦਰਜ ਨਹੀਂ, ਕਦੇ ਇਹ ਗਲਤ ਕੰਮ ਨਹੀਂ ਕਰਦੇ, ਕੇਰਾਂ ਇਹਨਾਂ ਨੂੰ ਘਰੋਂ ਤੋਰ ਦਿਓ। ਜਦੋਂ ਘਰੋਂ ਤੋਰ ਦੋਗੇ ਤਾਂ ਉਸ ਤੋਂ ਬਾਅਦ ਜਿੱਦੇ ਕਹੋਗੇ ਉੱਦੇ ਲਿਆਵਾਂਗੇ, ਕੈਮਰਿਆਂ ਦੀ ਪੜਤਾਲ ਕਰੋ, ਅਸੀਂ ਤੁਹਾਡੇ ਨਾਲ ਤੁਹਾਡੀ ਸਾਰੀ ਜਿਹੜੀ ਮਦਦ ਕਰਦੇ ਹਾਂ। ਪਰ ਇੱਥੋਂ ਦੇ ਭੂਤਰੇ ਹੋਏ SHO ਨੇ ਪੰਚਾਇਤਾਂ ਨੂੰ ਬਾਹਰ ਕੱਢਿਆ ਥਾਣੇ ਚੋਂ, ਕਿਸਾਨ ਯੂਨੀਅਨ ਦੇ ਬੰਦਿਆਂ ਨੂੰ ਰੁੱਖਾ ਬੋਲਿਆ, ਕਹਿੰਦਾ ਦਰੀਆਂ ਮੈਂ ਦੇ ਦੇਣਾ, ਧਰਨਾ ਲਾ ਲਓ। ਇਸ ਕਰਕੇ ਹੰਕਾਰ ਦੇ ਵਿੱਚ ਬੋਲਣਾ ਕਰਕੇ ਮੁੰਡਿਆਂ ਨੂੰ ਹੋਰ ਜ਼ਿਆਦਾ ਕੁੱਟਿਆ। ਜ਼ਿਕਰਯੋਗ ਗੱਲ ਇਹ ਹੈ ਵੀ ਨਾ ਕੋਈ ਇਹਨਾਂ ਕੋਲੇ ਜੱਜ ਦੀ ਪਰਮਿਸ਼ਨ ਹੈ, ਕਿਉਂਕਿ ਜੇ ਆਪਾਂ ਇੱਕ ਰਾਤ ਲਵਾਉਣੀ ਹੈ ਤਾਂ ਜੱਜ ਤੋਂ ਪਰਮਿਸ਼ਨ ਲੈਂਦੇ ਹਾਂ। 2 ਦਿਨ ਮੁੰਡੇ ਹਵਾਲਾਤ 'ਚ ਬੰਦ ਰੱਖੇ, ਕੋਈ ਪਰਮਿਸ਼ਨ ਜੱਜ ਸਾਹਿਬ ਦੀ ਹੈ ਨਹੀਂ ਗੀ। ਉਸ ਤੋਂ ਬਾਅਦ ਸੰਤਰੀ ਤੋਂ ਲੈ ਕੇ DSP, SSP ਤੱਕ ਦਾ ਜਿਹੜਾ ਸਾਰਾ ਕਾਰਜਕਾਰੀ ਇਹਨੇ ਨਿਭਾਈ, ਉਹਦੀ ਨਿੰਦਿਆ ਕਰਦੇ ਹਾਂ। ਤੇ ਮੁੰਡੇ ਨੂੰ, ਜਿਹੜਾ ਮੁੰਡਾ ਆਵੇ ਉਸ ਨੂੰ ਗਲ ਫੜ ਕੇ ਡੇਗ ਲੇ, ਲੱਤਾਂ ਬੰਨ੍ਹ ਕੇ ਜਿਵੇਂ ਪਸ਼ੂਆਂ ਦੇ ਬੰਨ੍ਹਦੇ ਆ, ਢੂਹੇ ਦੇ ਮਗਰ ਲਾ ਕੇ, ਪੈਰਾਂ ਦੇ ਵਿੱਚੋਂ ਮੈਲਾ ਵਾਧੂ ਨਿਕਲੀ ਜਾਂਦਾ। ਅੱਜ ਵੀ ਦੋ ਉਂਗਲਾਂ ਨੇ ਜਿਹੜੀਆਂ ਉਹ ਫ੍ਰੈਕਚਰ ਕਰਤੀਆਂ। ਪਹਿਲਾਂ ਭੀਖੀ ਦਾਖਲ ਕੀਤੇ, ਉਹਨਾਂ ਰੈਫਰ ਕੀਤੇ ਮਾਨਸਾ। ਹੁਣ ਮਾਨਸਾ ਚੋਂ ਖੜ੍ਹੇ ਆ। ਮਾਨਸਾ ਦੇ ਜਿਹੜੇ ਡਾਕਟਰ ਸਾਹਿਬਾਨ ਆ, ਉਹਨਾਂ ਨੇ ਕਹਿਤਾ ਵੀ 10 ਕੁ ਵਜੇ ਤੁਹਾਨੂੰ ਰੈਫਰ ਕਰਾਂਗੇ ਅਸੀਂ, ਤੁਸੀਂ ਇਹਨਾਂ ਨੂੰ ਬਠਿੰਡੇ ਰੈਫਰ ਕਰ ਦਿਓ ਜਾਂ ਚੰਡੀਗੜ੍ਹ ਲੈ ਜਾਓ। ਇਸ ਕਰਕੇ ਜਿਹੜੇ ਮਿਹਨਤ ਕਰਦੇ ਆ, ਮਜ਼ਦੂਰ ਆ, ਸਾਡੇ ਬੱਚੇ ਆ, ਜਿਨ੍ਹਾਂ ਦੀ ਉਮਰ 16-17 ਸਾਲ ਦੀ ਹੈ, ਉਹਨਾਂ ਦੇ ਵੀ ਸਿਰ ਦੇ ਵਿੱਚ ਅੱਜ ਐਡੇ ਐਡੇ ਗੁੰਮੇ ਹੋ ਰਹੇ ਨੇ। ਸਿਰ ਦੇ ਵਿੱਚ ਜਿਵੇਂ ਗੁੰਡੇ ਕੁੱਟਦੇ ਹੁੰਦੇ ਆ, ਉਵੇਂ ਕੁੱਟੇ, ਪਟੇ ਮਾਰੇ ਆ, ਪੈਰਾਂ ਦੀਆਂ ਉਂਗਲੀਆਂ ਤੋੜੀਆਂ ਨੇ, ਢੂਹਿਆਂ ਦੇ ਵਿੱਚ ਡਾਂਗਾਂ ਮਾਰੀਆਂ ਨੇ। ਉਹਦੀ ਅਸੀਂ ਜ਼ੋਰਦਾਰ ਨਿੰਦਿਆ ਕਰਦੇ ਹਾਂ ਤੇ ਮੰਗ ਕਰਦੇ ਹਾਂ ਇਹਦੇ ਤੇ ਪਰਚਾ ਦਰਜ ਕਰਕੇ ਇਹਨੂੰ ਸਸਪੈਂਡ ਕੀਤਾ ਜਾਵੇ। ਜਦੋਂ ਕੋਈ ਬੰਦਾ ਪਾਗਲ ਹੋ ਜੇ, ਜਦੋਂ ਬੰਦੇ ਤੇ ਕੋਈ ਨਸ਼ਾ ਸਿਰ ਦੇ ਉੱਤੇ ਇੰਨਾ ਚੜ੍ਹ ਜੇ, ਉਦੋਂ ਪਬਲਿਕ ਦੀ ਸੇਵਾ ਕਰਨ ਦੇ ਵਾਸਤੇ ਉਹਨੂੰ ਨਹੀਂ ਰੱਖਣਾ ਚਾਹੀਦਾ। SSP ਸਾਹਿਬ ਨੂੰ ਬੇਨਤੀ ਕਰਦੇ ਹਾਂ, ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਹਾਂ ਵੀ ਤੁਹਾਡੀ ਲਗਾਤਾਰ ਪਹਿਲਾਂ ਬਰਨਾਲੇ ਦੇ ਵਿੱਚ, ਬਰਨਾਲੇ 'ਚ ਇਸ SHO ਨੇ ਬਿਨਾਂ ਗੱਲ ਤੋਂ ਸਰਕਾਰ ਦੀ ਬਦਨਾਮੀ ਕਰਾਈ ਹੈ। ਜਦੋਂ ਦਾ ਮਾਨਸਾ ਦੇ ਵਿੱਚ ਆਇਆ, ਬਰਨਾਲੇ 'ਚੋਂ ਇਹੀ ਕੰਮ ਕਰਦਾ ਹੋਇਆ, ਤਾਂ ਮਾਨਸਾ ਦੇ ਵਿੱਚ ਲਗਾਤਾਰ ਸਰਕਾਰ ਦੀ ਤੇ ਇੱਥੋਂ ਦੇ SSP ਦੀ ਬਦਨਾਮੀ ਕਰਾਈ ਜਾਂਦਾ। ਇਹਨੂੰ ਪਰਚਾ ਦਰਜ ਕਰਕੇ ਸੀਖਾਂ ਪਿੱਛੇ ਕਰੋ, ਤੇ ਨਹੀਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਇਕੱਠ ਕਰਕੇ ਪੰਚਾਇਤਾਂ ਦਾ, ਪਿੰਡਾਂ ਦੇ ਕਾਫਲੇ, ਅੱਜ ਜੇ ਕਹਿ ਦਈਏ ਮਾਨਸਾ ਦੇ ਵਿੱਚ ਸਰਕਾਰੀ ਹਸਪਤਾਲ ਦੇ ਵਿੱਚ ਸਾਰੀਆਂ ਪੰਚਾਇਤਾਂ ਸਮੇਤ ਲੋਕ ਆ ਰਹੇ ਆ, ਤੇ ਹੋਰ ਵੱਡਾ ਇਕੱਠ ਕਰਕੇ ਅਸੀਂ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ। ਕੱਟ ਦਿਓ ਜੀ।
ਸ਼ਿੰਦਰ, ਜਿਹੜੇ ਪੁਲਿਸ ਨੇ ਢਾਈ ਦੇ ਬੱਚੇ ਕੁੱਟੇ ਹੈ, ਉਹਨਾਂ ਬਾਰੇ ਸਰਕਾਰੀ ਹਸਪਤਾਲ 'ਚ ਖੜ੍ਹੇ ਹੋ ਤੁਸੀਂ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀਰੇ, ਜਿਹੜੇ ਉਹ ਕੁੱਟੇ ਨੇ ਵੀ ਪਹਿਲਾਂ ਤਾਂ ਰਿਮਾਂਡ ਤੋਂ ਬਿਨਾਂ, ਕਿਸੇ ਪਰਚੇ ਤੋਂ ਬਿਨਾਂ ਤੇ ਥਾਣੇ ਦੇ ਵਿੱਚ ਬੱਚਿਆਂ ਨੂੰ ਇਸ ਤਰ੍ਹਾਂ ਕੁੱਟਣਾ ਗਲਤ ਹੈ, ਗਲਤ ਕਾਨੂੰਨ ਹੈ, ਇਹ ਸਹੀ ਨਹੀਂ ਹੈਗਾ। ਪਰ ਜਿਹੜਾ ਉਹ ਉਹਦੇ ਵਿੱਚ ਇੱਕ ਬੱਚਾ ਦੇਖਿਆ ਸੀ, 16 ਸਾਲ ਦਾ ਹੋ ਕੇ 17ਵਾਂ ਸਾਲ ਚੱਲਦਾ, ਉਹਨੂੰ ਵੀ ਲਟਿਆ ਲਟਿਆ ਗੱਭਰੂ ਜਵਾਨ ਬੱਚੇ ਨੂੰ, ਜਿਹੜਾ ਕਿ ਆਪਾਂ ਥਾਣੇ ਦੇ ਵਿੱਚ ਨਹੀਂ ਲਿਆਉਂਦੇ ਹੁੰਦੇ ਬੱਚਿਆਂ ਨੂੰ, ਅਣਭੋਲ ਬੱਚਿਆਂ ਨੂੰ, ਉਹ ਵੀ ਕੁੱਟਿਆ ਗਿਆ। ਉਹਦੇ ਵੀ ਸਿਰ 'ਚ ਪਟੇ ਪੁਟੇ ਮਾਰੇ ਐ ਤੇ ਪੈਰ ਸਜਾਏ ਪਏ ਨੇ ਬੱਚੇ ਦੇ। ਤੇ ਜਾਣੀ ਕਿ ਇਹ ਨਿੰਦਣਯੋਗ ਘਟਨਾ ਹੈ ਤੇ ਇਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿੰਦਿਆ ਕਰਦੇ ਹਾਂ ਕਿ ਜਿਹੜਾ ਸਾਡਾ ਇਹ ਬੱਚੇ ਕੁੱਟੇ ਹੈ ਤੇ ਇਹਨਾਂ ਦੇ ਕੋਲੋਂ ਜੇ ਕੁਝ ਨਿਕਲਦਾ ਤਾਂ ਅਸੀਂ ਜ਼ਿੰਮੇਵਾਰ ਹਾਂ। ਅਸੀਂ ਜਦੋਂ ਜ਼ਿੰਮੇਵਾਰ ਬੰਦੇ ਕਹਿ ਰਹੇ ਹਾਂ, ਅਸੀਂ ਪਹਿਲਾਂ ਪੁੱਛਦੇ ਹੁੰਨੇ ਹਾਂ ਵੀ ਭਾਈ ਤੇਰੇ ਕੋਲੇ ਹੈ ਤਾਂ ਨਹੀਂ ਕੁਛ। ਜਦੋਂ ਅਗਲੇ ਨੇ ਸੌਹਾਂ ਖਾਧੀਆਂ ਨੇ, ਅਗਲੇ ਕੋਲੇ ਹੈ ਹੀ ਨਹੀਂ। ਉਹ ਮਿਹਨਤਦਾਰ ਬੰਦੇ ਨੇ, 24 ਘੰਟੇ ਸਾਡੇ ਨਾਲ ਰਹਿੰਦੇ ਨੇ। ਇਸ ਕਰਕੇ ਅਸੀਂ ਇਸ ਨੂੰ ਬਹੁਤ ਸਖਤ ਸ਼ਬਦਾਂ ਵਿੱਚ ਨਿੰਦਦੇ ਹਾਂ ਕਿ ਇਹੋ ਜਿਹੇ SHO ਦੀ ਸਾਨੂੰ ਲੋੜ ਨਹੀਂ। ਤੇ ਸਰਕਾਰਾਂ ਨੇ ਜੇ ਲਾਉਣਾ ਤਾਂ ਕੋਈ ਚੱਜ ਦਾ ਲਾਵੇ SHO, ਜਿਹੜਾ ਕਿ ਲੋਕਾਂ ਦੀ ਰਾਖੀ ਕਰੇ। ਜਿਹੜਾ ਨੂੰ ਫੜਨਾ ਉਹਨਾਂ ਨੂੰ ਤਾਂ ਫੜਦੇ ਨਹੀਂ ਸੀ, ਕਹਿੰਦੇ ਚਿੱਟੇ ਵਾਲਿਆਂ ਨੂੰ ਫੜਦੇ, ਉਹਨਾਂ ਨੂੰ ਨਹੀਂ ਫੜਦੇ, ਫੜ ਕੇ ਉਹਨਾਂ ਨੂੰ ਉਹਦੀ ਛੱਡ ਦਿੰਦੇ ਨੇ। ਕਿਉਂ ਛੱਡ ਦਿੰਦੇ ਨੇ? ਤੇ ਆ ਬਗੈਰ ਮਤਲਬ ਤੋਂ ਘੇਰੀ ਜਾਂਦੇ ਨੇ। ਹੁਣ ਇਹਨਾਂ ਨੂੰ ਬੱਚਿਆਂ ਨੂੰ ਕੋਈ ਵੀ ਇਹਨਾਂ ਦੇ ਵਿੱਚ ਉਹ ਨਹੀਂ। ਜੇ ਸਰਪੰਚ ਗਏ, 8 ਪਿੰਡਾਂ ਦੇ ਸਰਪੰਚ ਗਏ, ਇੱਕ ਸਰਪੰਚਣੀ ਬੀਬੀ ਗਈ ਸਾਡੀ, ਉਹਨੂੰ ਵੀ ਕਿਹਾ, ਅੰਦਰੋਂ ਹੀ ਕਹਿਤਾ ਵੀ ਬਾਹਰ ਅੰਦਰ ਨਾ ਆਵੇ ਸਾਡੇ ਕੋਲੇ, ਸਾਨੂੰ ਲੋੜ ਨਹੀਂ ਜੇ ਰੱਖਿਆਂ ਦੀ ਖਾਤਰ ਆਏ ਨੇ ਤਾਂ। ਤੇ ਇਸ ਤਰ੍ਹਾਂ ਕਰਕੇ ਅਸੀਂ ਇਹਨਾਂ ਦੀ ਵਧੀਆ ਪੂਰਜੋਰ ਮਦਦ ਕਰਾਂਗੇ ਤੇ ਪਰ ਇਹਦੀ ਸਖਤ ਸ਼ਬਦਾਂ ਵਿੱਚ ਨਿੰਦਿਆ ਕਰਦੇ ਹਾਂ। ਇਹੋ ਜਿਹੇ SHO ਦੀ, ਭਿੱਖੀ ਵਾਲੇ ਦੀ ਸਾਨੂੰ ਕੋਈ ਲੋੜ ਨਹੀਂ।
ਹਾਂਜੀ।
ਹਾਂਜੀ ਅਜੇ, ਕੀ ਗੱਲਬਾਤ ਹੋਈ ਹੈ ਜਿਹੜੀ ਤੁਹਾਡੀ ਕੁੱਟਮਾਰ ਹੋਈ ਹੈ?
ਗੱਲਬਾਤ ਤਾਂ ਕੁਛ ਨਹੀਂ ਹੋਈ ਜੀ। ਰਾਤ ਤਰੀਕ 14 ਨੂੰ ਜੀ ਸਾਨੂੰ ਜੀ ਘਰੋਂ ਚੱਕਿਆ ਗਿਆ ਜੀ। ਸਾਨੂੰ ਕੋਈ ਨਾ ਪਤਾ ਨਹੀਂ ਸੀ, ਨਾ ਕੋਈ ਸਾਡੇ ਗੱਲ ਦਾ ਜੀ। ਸਾਨੂੰ ਥਾਣੇ ਚੱਕ ਕੇ ਲਿਜਾਇਆ ਗਿਆ। ਉੱਥੇ ਸਾਡਾ ਬਿਨਾਂ ਗੱਲ ਤੋਂ, ਪਤਾ ਨਹੀਂ ਕਿਹੜਾ ਗੱਲ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਚੋਰੀ ਦਾ ਨਾਮ ਲਾਇਆ ਗਿਆ ਪਿੰਡ ਵਾਸੀਆਂ ਵੱਲੋਂ ਜੀ। ਉਹਨਾਂ ਵੱਲੋਂ, ਉਹਨਾਂ ਨੇ ਦੱਸ ਥਾਣੇ ਜਾ ਕੇ ਸਾਨੂੰ ਕਿਹਾ ਜੀ, ਕਹਿੰਦਾ ਵੀ ਤੁਸੀਂ ਚੋਰੀ ਕੀਤੀ ਹੈ। ਅਸੀਂ ਆਖਿਆ ਨਾ ਜਨਾਬ, ਅਸੀਂ ਚੋਰੀ ਕਰਨ ਵਾਲੇ ਨਹੀਂ। ਤਾਂ ਵੀ ਉਹਨਾਂ ਨੇ ਨਜਾਇਜ਼ ਕੁੱਟਮਾਰ, ਚੱਪਲਾਂ ਨਾਲ ਚਾਰ ਬੰਦੇ ਹੋਰਾਂ ਦੀ ਨਾਲ ਕੁੱਟਮਾਰ ਚੰਗੀ ਕਰੀ, ਸਿਰ 'ਚ ਪੱਟੇ ਮਾਰੇ, ਪੈਰਾਂ 'ਚ ਡੰਡੇ ਮਾਰੇ, ਚਾਰਾਂ ਨਾਲ ਬਹੁਤ ਨਜਾਇਜ਼ ਧੱਕਾ ਕੀਤਾ ਜੀ ਪੁਲਿਸ ਮੁਲਾਜ਼ਮਾਂ ਵੱਲੋਂ ਤੇ SHO ਵੱਲੋਂ ਜੀ। ਹਾਂ, ਬਹੁਤ ਨਜਾਇਜ਼ ਧੱਕਾ ਕਰਿਆ ਜੀ ਗਰੀਬਾਂ ਬੰਦਿਆਂ ਨਾਲ। ਸਾਡੇ ਘਰੇ ਤੱਕ ਜਾ ਕੇ ਆਏ ਨੇ ਜੀ। ਸਾਨੂੰ ਕਹਿੰਦੇ ਵੀ ਤੁਸੀਂ 5 ਲੱਖ ਰੁਪਏ ਦੀ ਹਾਮੀ ਭਰ ਲਓ। ਅਸੀਂ ਚੋਰੀ ਕੀਤੀ ਨਹੀਂ, ਜਦੋਂ ਪੈਸਿਆਂ ਦੀ ਕਿਵੇਂ ਹਾਮੀ ਭਰ ਲਈ ਜੀ? ਜਦੋਂ ਅਸੀਂ ਚੋਰੀ ਕੀਤੀ ਨਹੀਂ, ਅਸੀਂ ਸੱਚੇ ਸੀ। ਅਸੀਂ ਆਖਿਆ ਜੀ ਗਲ ਲਾ ਦਿਓ ਸਾਡਾ, ਗਾਟਾ ਲਾ ਦਿਓ, ਅਸੀਂ ਚੋਰੀ ਕੀਤੀ ਨਹੀਂ, ਸਾਨੂੰ ਥਾਣੇ 'ਚ ਅੱਗ ਲਾ ਦਿਓ।
ਕਿਹਦੇ ਵੱਲੋਂ ਜਿਹੜੇ 5 ਲੱਖ ਰੁਪਏ ਮੰਗੇ ਗਏ?
ਆਹ ਸਰਪੰਚ ਵੱਲੋਂ ਜੀ।
ਕਿਹੜੇ ਪਿੰਡ ਦਾ ਸਰਪੰਚ?
ਟੈਪੀ ਦੇ ਸਰਪੰਚ ਵੱਲੋਂ ਜੀ। ਅਤੇ SHO ਨਾਲ ਜੀ ਉਹ ਕਹਿੰਦੇ 5 ਲੱਖ ਰੁਪਇਆ ਦੇ ਦਿਓ, ਤੁਹਾਨੂੰ ਛੱਡ ਦਾਂਗੇ ਜੀ। ਆਹ SHO ਵੱਲੋਂ ਕਿਹਾ ਗਿਆ ਸੀ ਜੀ। ਬਾਕੀ ਮੁਲਾਜ਼ਮਾਂ ਵੱਲੋਂ ਜੀ ਸਾਨੂੰ ਬਹੁਤ ਨਜਾਇਜ਼ ਕੁੱਟਮਾਰ ਕਰੀ ਹੈ। ਆਹੀ ਕਹਿੰਦੇ ਗਰੀਬ ਬੰਦਿਆਂ ਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਅਮਰ, ਕੀ ਗੱਲਬਾਤ ਹੋਈ ਹੈ ਜਿਹੜੀ ਤੁਹਾਡੀ ਕੁੱਟਮਾਰ ਹੋਈ?
ਜੀ, ਅਸੀਂ ਤਾਂ ਤੜਕੇ ਸੁੱਤੇ ਉੱਠੇ ਸੀ, ਤੜਕੇ 9 ਵਜੇ ਪੁਲਿਸ ਆ ਗਈ ਤਾਂ ਸਾਨੂੰ ਚੱਕ ਕੇ ਲੈ ਗਈ। ਚੱਕ ਕੇ ਲਿਜਾ ਕੇ ਸਾਨੂੰ ਕਹਿੰਦਾ ਤੁਸੀਂ ਚੋਰੀ ਕੀਤੀ। ਅਸੀਂ ਕਿਹਾ ਅਸੀਂ ਚੋਰੀ ਕੁਛ ਨਹੀਂ ਕੀਤੀ। ਧੱਕੇ ਨਾਲ ਸਾਡੀ ਗੱਲ ਹੀ ਨਹੀਂ ਸੁਣਦਾ, ਅਸੀਂ ਕੁੱਟਣ ਲੱਗੇ। 14 15 14 ਤਰੀਕ ਨੂੰ ਕੁੱਟਣ ਲੱਗੇ। 15 ਤਰੀਕ ਕੋਈ ਨਾ ਚੱਪਲਾਂ ਛੱਡੀਆਂ, ਨਾ ਕੋਈ ਪਟਿਆ, ਨਾ ਕੋਈ ਡੰਡੇ ਜੀ, ਕੋਈ ਚੀਜ਼ ਛੱਡੀ ਨਹੀਂ ਸਾਨੂੰ ਕੁੱਟਿਆ ਨਾ ਹੋਵੇ। ਤਾਂ ਅਸੀਂ ਜਾ ਕੇ ਸਰਪੰਚ ਕੋਲ ਗਏ, ਤਾਂ ਨਾ ਸਰਪੰਚ ਪੁਰਾਣਾ ਢਹਿ ਦਾ, ਉਹਦੇ ਕੋਲ ਉਹ ਤਾਂ ਕਹਿੰਦਾ ਸਾਨੂੰ 5 ਲੱਖ ਰੁਪਏ ਤੁਹਾਨੂੰ ਛਡਾ ਦਾਂਗੇ। ਅਸੀਂ ਉਹਨਾਂ ਕਿਹਾ ਜੀ ਅਸੀਂ ਗਰੀਬ ਬੰਦੇ, ਅਸੀਂ ਕੰਮ ਹੀ ਨਹੀਂ ਕਰਿਆ, ਸਾਡੇ ਨਾਲ ਤੁਸੀਂ ਨਜਾਇਜ਼ ਧੱਕਾ ਕਾਹਤੋਂ ਕਰਦੇ ਹੋ? ਕਹਿੰਦਾ ਨਹੀਂ ਤਾਂ ਤੁਸੀਂ ਦੇ ਦਿਓ, ਤਾਂ ਨਹੀਂ ਤਾਂ ਤੁਹਾਨੂੰ ਪਰਚਾ ਪਵਾਵਾਂਗੇ, ਤਾਂ ਝੂਠਾ ਹੀ ਪਰਚਾ ਪਵਾਵਾਂਗੇ। ਸਾਨੂੰ ਕੁੱਟਮਾਰ ਧੱਕੇ ਨਾਲ ਹੀ ਕਰਵਾਈ ਗਈ। ਐਸਐਸ ਵੱਲੋਂ ਦੇ ਨਾਲ ਉਸ ਵਕਤ ਪੁਲਿਸ ਵਾਲੇ ਹੋਰ ਸੀਗੇ ਚਾਰ ਪੰਜ, ਸਾਨੂੰ ਤਾਂ ਕੋਈ ਦੇਖੇ ਨਾ ਆਉਂਦੇ ਜਿਵੇਂ ਕੁੱਟੀ ਗਈ ਜੀ। ਸਾਡੀ ਸੁਣਵਾਈ ਨਹੀਂ ਹੋਈ ਜੀ, ਸਾਡਾ ਇਨਸਾਫ ਦਿਆ ਜਾਵੇ ਸਾਨੂੰ।
ਕਿੰਨੇ ਦਿਨ ਤੁਹਾਡੀ ਕੁੱਟਮਾਰ ਹੋਈ ਹੈ?
2 ਦਿਨਾਂ ਤੱਕ ਸਾਡੀ ਕੁੱਟਮਾਰ ਹੋਈ ਜੀ।
ਹੁਣ ਮੰਗ ਕੀ ਕਰਦੇ ਹੋ?
ਮੰਗ ਕੋਈ ਨਹੀਂ, ਸਾਨੂੰ ਇਨਸਾਫ ਮਿਲਿਆ ਜਾਵੇ ਜੀ। ਸਾਡੀ ਧੱਕੇ ਨਾਲ ਕੁੱਟਮਾਰ ਹੋਈ ਹੈ, ਸਾਡਾ ਹੀ ਧੱਕਾ ਇਲਜ਼ਾਮ ਲਾਇਆ ਉਹਨਾਂ ਨੇ ਜੀ।
ਪਰਸੋਂ ਮੱਝਾਂ ਚੋਰੀ ਹੋਈ ਸੀਗੀ ਜੀ ਪਿੰਡ ਢੈਬੀ ਤੋਂ। ਸੁੱਖਾ ਖਾਨ ਨਾਂ ਦੇ ਉਹ ਵਪਾਰੀ ਸੀਗਾ, ਗਰੀਬ ਵਪਾਰੀ ਸੀਗਾ। ਉਸ ਸੰਬੰਧ ਚ ਉਹ ਸ਼ੱਕ ਜ਼ਾਹਰ ਕਰ ਰਹੇ ਸੀ ਪਿੰਡ ਵਾਲੇ ਵੀ ਜਿਹੜੇ ਇੱਥੇ ਰਾਖੇ ਨੇਗੇ, ਵੀ ਉਹਨਾਂ ਵੱਲੋਂ ਇਹ ਚੋਰੀ ਕੀਤੀ ਗਈ ਨੇ। ਉਹਦੇ ਸੰਬੰਧ ਵਿੱਚ ਅਸੀਂ ਕੱਲ੍ਹ ਰਾਖਿਆਂ ਨੂੰ ਬੁਲਾਇਆ ਸੀਗਾ ਤੇ ਰਾਖਿਆਂ ਦੇ ਨਾਲ ਕਈ ਪਿੰਡ ਦੇ ਪੰਚਾਇਤਾਂ ਵੀ ਆਈਆਂ ਸੀ ਤੇ ਕਿਸਾਨ ਯੂਨੀਅਨ ਦੇ ਆਗੂ ਵੀ ਆਏ ਸੀ ਤੇ ਸ਼ਾਮ ਨੂੰ ਅਸੀਂ ਵੈਰੀਫਾਈ ਕਰਕੇ ਉਹਨਾਂ ਦੇ ਨਾਲ ਹੀ ਉਹ ਤੋਰਤੇ ਸੀ। ਉਹਨਾਂ 'ਚ ਸਵੇਰੇ 9 ਵਜੇ ਦਾ ਟਾਈਮ ਦਿੱਤਾ ਸੀ।